ਖਡੂਰ ਸਾਹਿਬ ਦੇ ਨੇੜੇ ਨਾਗੋਕੇ ਮੋੜ ਵੈਦ ਕਰਮਜੀਤ ਸਿੰਘ ਵੱਲੋਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਣੇ ਕੋਲ ਗਾਇਕ ਵੀਰ ਸੰਧੂ ਜੀ ਜੋ ਆਪਣੇ ਕੋਲੇ ਮਿਲਣ ਵਾਸਤੇ ਆਏ ਆ। ਇਹ ਵੀਰ ਜੀ ਫੌਜੀ ਸਾਹਿਬ ਪਹਿਲੋਂ ਆਉਂਦੇ ਸੀ ਤੇ ਇਹਨਾਂ ਦੇ ਨਾਲ ਹੀ ਗੱਲਬਾਤ ਫੌਜੀ ਸਾਹਿਬ ਉਹਨਾਂ ਦੇ ਪ੍ਰੇਮ ਦੇ ਬੱਝੇ ਇਹ ਅੱਗੇ ਆਏ ਆਪਣੇ ਕੋਲੇ। ਹਾਂਜੀ ਵੀਰ ਜੀ, ਕਿਵੇਂ ਲੱਗਿਆ ਜੀ ਆਉਣਾ?
ਵਧੀਆ ਜੀ, ਬੜਾ ਚੰਗਾ ਲੱਗਾ, ਵਿਚਾਰ ਚਰਚਾ ਹੋਈ ਆ ਚੀਜ਼ਾਂ ਤੇ, ਤੇ ਬਹੁਤ ਚੰਗਾ ਲੱਗਾ ਮਿਲ ਕੇ ਬਾਬਾ ਜੀ।
ਹਾਂਜੀ, ਵਾਹਿਗੁਰੂ ਦੀ ਕਿਰਪਾ ਦੇ ਨਾਲ ਬੜੀਆਂ ਹੀ ਪ੍ਰਮਾਤਮਾ ਦੀਆਂ ਕੁਝ ਇਹਨਾਂ ਨੇ ਬਹਿ ਕੇ ਸਾਡੇ ਨਾਲ ਵਿਚਾਰਾਂ ਕੀਤੀਆਂ, ਕੁਝ ਸਾਡੇ ਕੋਲੋਂ ਮਤਲਬ ਕਿ ਜਦੋਂ ਦੇ ਆਏ ਆ, ਮੇਰੇ ਖਿਆਲ ਹੈ ਕਿ 4-5 ਘੰਟੇ ਹੋ ਗਏ ਆ ਸਾਡੇ ਕੋਲ ਬੈਠਿਆਂ ਨੂੰ, ਤੇ 4-5 ਘੰਟਿਆਂ ਵਿੱਚ ਗੁਰੂ ਮਹਾਰਾਜ ਦੀ ਗੱਲ ਦੇ ਨਾਲ ਹੀ ਜੋ ਗੱਲਾਂ ਸਤਿਗੁਰੂ ਦੀਆਂ ਚੱਲਦੀਆਂ ਰਹੀਆਂ, ਸਤਿਗੁਰਾਂ ਦੀ ਵਿਚਾਰ ਚੱਲਦੀ ਰਹੀ ਇਹਨਾਂ ਦੇ ਆਉਣ ਤੇ, ਕਿਉਂਕਿ ਜਿਨ੍ਹਾਂ ਦੇ ਆਇਆਂ ਪ੍ਰਮਾਤਮਾ ਚੇਤੇ ਆ ਜਾਂਦਾ ਨਾ, ਉਹਦੇ ਵਾਸਤੇ ਆਪਾਂ ਪਰਥਾਏ ਰੋਜ਼ ਅਰਦਾਸ ਵੀ ਕਰਦੇ ਹਾਂ ਵੀ ਮਹਾਰਾਜ ਸੇਈ ਪਿਆਰੇ ਮੇਲ ਮੇਲਣੇ, ਜਿਨ੍ਹਾਂ ਮਿਲਿਆਂ ਤੇਰਾ ਨਾਮ ਚੇਤਾ ਆਵੇ। ਇਹ ਆਏ ਤੇ ਇਹਨਾਂ ਵੀਰਾਂ ਦੇ ਆਉਣ ਕਾਰਨ ਬੜੀਆਂ ਪ੍ਰਮਾਤਮਾ ਦੀਆਂ ਗੱਲਾਂ ਜਿਹੜੀਆਂ ਵਾ ਚਿੱਤ ਵਿੱਚ ਆਈਆਂ ਤੇ ਇਹਨਾਂ ਦੇ ਨਾਲ ਕਥਾ ਵਿਚਾਰਾਂ ਜਿਹੜੀਆਂ ਹੋਈਆਂ। ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਕਰਦੇ ਰਹਿਣ, ਇਹਨਾਂ ਵੀਰਾਂ ਦੀ ਵੀ ਚੜ੍ਹਦੀ ਕਲਾ ਕਰਦੇ ਰਹਿਣ ਤੇ ਵਾਹਿਗੁਰੂ ਦਾਸ ਦੇ ਉੱਤੇ ਵੀ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖ ਕੇ ਦਵਾਈਆਂ ਦੀ ਜਾਂ ਮਰੀਜ਼ਾਂ ਦੀ, ਗੁਰੂ ਕੇ ਲੰਗਰਾਂ ਦੀ ਸੇਵਾ ਕਰਵਾਉਂਦੇ ਆ। ਸਤਿਗੁਰੂ ਇਸੇ ਤਰ੍ਹਾਂ ਆਪਣੀਆਂ ਬਖਸ਼ਿਸ਼ਾਂ ਰਹਿਮਤਾਂ ਕਰਕੇ ਇਸੇ ਤਰ੍ਹਾਂ ਹੀ ਜਿਹੜਾ ਨਾਮ ਸਿਮਰਨ ਤੇ ਕਥਾ ਵਿਚਾਰਾਂ ਨਾਲ ਜੋੜੀ ਰੱਖਿਆ ਕਰਨ। ਅੱਗੇ ਤੋਂ ਸਤਿਗੁਰਾਂ ਨੇ ਜੇ ਕਿਰਪਾ ਕੀਤੀ ਤੇ ਆਪਾਂ ਹੋਰ ਵੀ ਕਥਾ ਵਿਚਾਰਾਂ ਦੀਆਂ ਕੈਸਟਾਂ ਜਿਹੜੀਆਂ ਸੰਗਤਾਂ ਦੇ ਨਾਲ ਜਿੰਨੀ ਕੁ ਆਪਣੀ ਸੁਰਤ ਸਮਾਧੀ ਸਤਿਗੁਰਾਂ ਨੇ ਜਿੰਨੀ ਕੁ ਸਮੱਤ ਬਖਸ਼ੀ ਆ, ਉਹਦੇ ਅਨੁਸਾਰ ਆਪਾਂ ਵਿਚਾਰਾਂ ਜਿਹੜੀਆਂ ਵਾ ਆਪਾਂ ਕਰਿਆ ਕਰਾਂਗੇ। ਸੋ ਆਓ ਹੁਣ ਇਹਨਾਂ ਨੇ ਵੀਰਾਂ ਨੇ ਦਰਬਾਰ ਸਾਹਿਬ ਜਾਣਾ ਵਾ, ਉੱਥੇ ਆਂਦੇ ਕਹਿੰਦੇ ਸੇਵਾ ਕਰਨੀ ਆ। ਸਤਿਗੁਰੂ ਇਹਨਾਂ ਦੀ ਸੇਵਾ ਕਰਨ ਦੀ ਜਿਹੜੀ ਆ ਆਪ ਹੱਥ ਰੱਖ ਕੇ ਸੇਵਾ ਕਰਾਉਣ ਤੇ ਸਾਡੀ ਵੀ ਗੁਰੂ ਰਾਮਦਾਸ ਮਹਾਰਾਜ ਇਹਨਾਂ ਦੇ ਨਾਲ ਜਿੱਥੇ ਇਹਨਾਂ ਨੇ ਸੇਵਾ ਕਰਨੀ ਆ, ਜਿੱਥੇ ਇਹਨਾਂ ਦੀ ਹਾਜ਼ਰੀ ਲੱਗਣੀ ਆ, ਸਤਿਗੁਰੂ ਗੁਰੂ ਰਾਮਦਾਸ ਆਪਣੇ ਚਰਨਾਂ ਵਿੱਚ ਸਾਡੀ ਵੀ ਹਾਜ਼ਰੀ ਜਿਹੜੀ ਆ ਲਾ ਲੈਣ, ਸਾਡੇ ਤੇ ਵੀ ਸਤਿਗੁਰੂ ਰਹਿਮਤਾਂ ਕਰਨ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।